ਭੈਣਾਂ, ਸਾਡੀਆਂ ਮਾਤਾ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹ ਕਹਿਣਾ ਵੀ ਤੁਸੀਂ ਬਹੁਤ ਵੱਡੇ ਵਧਾਈ ਦੇ ਪਾਤਰ ਹੋ ਅੱਜ ਕਿ ਜਿਹੜੀ ਸਾਡੀ ਐਮਰਜੈਂਸੀ ਮੀਟਿੰਗ ਸੱਦੀ ਗਈ ਸੀ, ਉਹਦੇ ਵਿੱਚ ਲਗਭਗ 100 ਪਿੰਡ ਆਏ ਹੋ, ਤਾਂ ਵੀ ਵੱਡੀ ਗਿਣਤੀ ਦੇ ਵਿੱਚ। ਸਾਡੀ ਇਹ ਤੋਂ 2 ਦਿਨ ਪਹਿਲਾਂ ਪੰਜਾਬ ਦੀ ਮੀਟਿੰਗ ਹੋਈ ਸੀ ਆਨਲਾਈਨ। ਆਨਲਾਈਨ ਮੀਟਿੰਗ ਦੇ ਵਿੱਚ ਸਾਰੇ ਜ਼ਿਲ੍ਹੇ ਪ੍ਰਧਾਨਾਂ ਤੇ ਜਨਰਲ ਸਕੱਤਰਾਂ ਤੋਂ ਅਸੀਂ ਪੁੱਛਿਆ ਗਿਆ ਸੀਗਾ ਵੀ ਮੀਟਿੰਗ ਕਿਵੇਂ ਕਰੀਏ, ਜਾਂ ਤਾਂ ਛੇਤੀ ਪੰਜਾਬ ਦੇ ਵਿੱਚ ਵੀ ਤਿੰਨ ਥਾਈਂ ਇਕੱਠ ਕਰ ਲੈਂਦੇ ਆ, ਮਾਝਾ, ਦੁਆਬਾ, ਮਾਲਵਾ, ਬਈ ਤਿੰਨ ਮੀਟਿੰਗਾਂ ਵੱਡੀਆਂ ਦੇ ਵਿੱਚ ਆ ਜਾਓਗੇ। ਫਿਰ ਸਾਰਿਆਂ ਨੇ ਕਿਹਾ ਵੀ ਧੁੰਦ ਬਹੁਤ ਪੈਂਦੀ ਹੈ, ਦੂਰ ਹੈ, ਸਾਨੂੰ ਇੱਕ ਥਾਂ ਇਕੱਠੇ ਕਰੋਗੇ ਤੇ ਜ਼ਿਲ੍ਹੇ ਦੀਆਂ ਮੀਟਿੰਗਾਂ ਕਰਵਾ ਦਿਓ। ਅਸੀਂ ਆਖਿਆ ਵੀ ਜ਼ਿਲ੍ਹੇ ਦੀਆਂ ਮੀਟਿੰਗਾਂ ਕਰਵਾ ਦਿਆਂਗੇ, ਫਿਰ ਤੁਸੀਂ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੀਟਿੰਗਾਂ ਕਰਾਉਣੀਆਂ ਪੈਣਗੀਆਂ। ਤਕਰੀਬਨ ਸਾਰੇ ਸਹਿਮਤ ਹੋਏ ਵੀ ਸਾਨੂੰ ਡੇਟਾਂ ਦੇ ਦਿਓ, ਸਮਾਂ ਦੇ ਦਿਓ, ਅਸੀਂ ਉਸ ਸਮੇਂ ਤੇ ਮੀਟਿੰਗਾਂ ਦੇ ਵਿੱਚ ਪਹੁੰਚਾਂਗੇ। ਅੱਜ ਚਾਰ ਜ਼ਿਲ੍ਹਿਆਂ ਦੀ ਮੀਟਿੰਗ ਹੋ ਰਹੀ ਹੈ। ਆਪਾਂ ਬਠਿੰਡੇ ਦੀ ਇੱਥੇ ਮੀਟਿੰਗ ਕਰ ਰਹੇ ਹਾਂ, ਪ੍ਰਧਾਨ ਜੀ ਫਾਜ਼ਿਲਕੇ ਕਰਵਾ ਰਹੇ ਨੇ ਤੇ ਉਦੋਂ ਬਾਅਦ ਫਿਰੋਜ਼ਪੁਰ ਇੰਦਰਜੀਤ ਆਪਣਾ ਤਾਰ ਤਾਰ ਮੀਟਿੰਗ ਕਰਵਾ ਰਿਹਾ। ਤਾਂ ਇਹਨੇ ਜ਼ਿਕਰੀ ਕੱਲ ਪਰਸੋਂ ਸੀ
ਤੇ ਡੰਗ ਲੱਗ ਜੇ ਜਾਂ ਘਰੋਂ ਛਿੱਤਰ ਪੈਂਦੇ ਨੇ ਕਿ ਸਾਰੇ ਅਸੀਂ ਆਪਣੀਆਂ ਭੈਣਾਂ ਨੂੰ ਨਹੀਂ ਲਿਆਉਂਦੇ। ਇਹ ਵੀ ਸਾਡੀਆਂ ਭੈਣਾਂ ਨੇ ਜਿਹੜੀਆਂ ਹਰ ਇੱਕ ਧਰਨੇ ਦੇ ਵਿੱਚ ਵਿਚਾਰੀਆਂ, ਮੀਂਹ ਹੋਵੇ, ਹਨੇਰੀ ਹੋਵੇ, ਠੰਡ ਦੀ ਰੁੱਤ ਹੋਵੇ, ਉਹ ਹਰ ਇੱਕ ਧਰਨੇ ਦੇ ਵਿੱਚ ਹਾਜ਼ਰੀ ਲਵਾਉਂਦੇ ਨੇ। ਸੋ ਬੇਨਤੀ ਹੈ, ਜਿਹੜੀ ਹਿਲਜੁਲ ਜਿਹੀ ਹੁੰਦੀ ਹੈ, ਕਿਰਪਾ ਕਰਕੇ ਜ਼ਰੂਰ ਜਿਵੇਂ ਬੈਠੇ ਉਸ ਤਰ੍ਹਾਂ ਬੈਠੇ ਰਹੋ। ਸਾਡੇ ਸਤਿਕਾਰਯੋਗ ਪੰਜਾਬ ਦੇ ਆਗੂ ਸਰਦਾਰ ਕਾਕਾ ਸਿੰਘ ਜੀ ਕੋਟੜਾ।
ਫੈਸਲਾ ਕੀਤਾ ਜਾਂਦਾ ਹੈ, ਜਿਹੜੇ ਬੰਦੇ ਖਰੀਦੇ ਨਹੀਂ ਜਾਂਦੇ, ਜਿਹੜੇ ਬੰਦੇ ਡਰਾਏ ਨਹੀਂ ਜਾਂਦੇ, ਤਾਂ ਅਖੀਰਲਾ ਹਥਿਆਰ ਹੁੰਦਾ, ਉਹਨਾਂ ਨੂੰ ਮਰਵਾਇਆ ਜਾਂਦਾ। ਉਸ ਵੀਡੀਓ ਦੇ ਵਿੱਚ ਇਹ ਆਇਆ ਵੀ ਕਿਸਾਨ ਅੰਦੋਲਨ ਹੈ ਜਿਹੜਾ, ਜਿਹਦੀ ਅਗਵਾਈ ਕੌਣ ਕਰਦਾ? ਸਰਦਾਰ ਜਗਜੀਤ ਸਿੰਘ ਡੱਲੇਵਾਲ। ਵੀ ਉਹਨੂੰ ਮਰਵਾਇਆ ਜਾ ਸਕਦਾ ਹੈ, ਤਾਂ ਬਹੁਤੇ ਸਾਡੇ ਹਜੇ ਥੱਲੇ ਨਹੀਂ ਪਤਾ ਹੋਣਾ। ਅਸੀਂ ਚੰਡੀਗੜ੍ਹ ਵੀ ਮਿਲੇ ਆ ਇਹਨਾਂ ਨੂੰ, ਏਜੰਸੀਆਂ ਨਾਲ ਵੀ ਗੱਲ ਕੀਤੀ ਹੈ ਬਈ ਹਜੇ ਤੱਕ ਤੁਸੀਂ ਇਸ ਗੱਲ ਦੀ ਪੜਤਾਲ ਨਹੀਂ ਕੀਤੀ।